ਭਾਰਤ ਦੀ ਤਰੱਕੀ ਤੇ ਭਾਰਤ ਨੂੰ ਅਗਾਂਹ ਵਧਦਿਆਂ ਕੋਈ ਨਾਲ ਦੇ ਜਿਹੜੇ ਵੱਡੇ ਦੇਸ਼ ਨੇ, ਉਹ ਖੁਸ਼ ਨਹੀਂ ਨੇ। ਜਦੋਂ ਜੰਗਾਂ ਹੁੰਦੀਆਂ ਨੇ, ਉਹ ਦੇਸ਼ ਵੀਹ ਵੀਹ ਸਾਲ ਪਿੱਛੇ ਜਾ ਡਿੱਗਦੇ ਨੇ, ਉਹਨਾਂ ਦੀ ਇਕਨੋਮੀ ਤਹਿਸ ਨਹਿਸ ਹੋ ਜਾਂਦੀ ਹੈ। ਇਹ ਤਿੰਨ ਦਿਨ ਦੀ ਜੰਗ ਦੇ ਵਿੱਚ ਜਿਹੜਾ ਆਪਣਾ ਭਾਰਤ ਦਾ ਜੋ ਖਰਚਾ ਨਜ਼ਰ ਆ ਰਿਹਾ, ਉਹ ਦੋ ਲੱਖ ਕਰੋੜ ਤੋਂ ਵੀ ਉੱਤੇ ਦਾ ਹੋਇਆ। ਸਾਡੀਆਂ ਉਹਨਾਂ ਧੀਆਂ ਭੈਣਾਂ ਬੱਚੀਆਂ ਦਾ ਜਿਨ੍ਹਾਂ ਦਾ ਸੁਹਾਗ ਉਜੜਿਆ ਸੀ, ਉਸ ਦਾ ਜਵਾਬ ਮੋਦੀ ਜੀ ਨੇ, ਇਹ ਕਹਿੰਦੇ ਨੇ, ਸੁਣਨ ਚ ਆਇਆ ਵੀ ਜਿਹੜਾ ਆਪਰੇਸ਼ਨ ਸਿੰਦੂਰ ਹੈ, ਪ੍ਰਾਈਮ ਮਿਨਿਸਟਰ ਸਾਹਿਬ ਨੇ ਖੁਦ ਦਿੱਤਾ।
ਉਹਦਾ ਨਾਮ ਖੁਦ ਰੱਖਿਆ।
ਪਾਕਿਸਤਾਨ ਦਾ ਡਿਫੈਂਸ ਮਿਨਿਸਟਰ ਇਹ ਗੱਲ ਕਹਿ ਰਿਹਾ ਬਈ ਯਾਰ, ਇਹ ਜਿਹੜੀ ਮਦਰਸੇ ਨੇ ਜਾਂ ਜਿਹੜੇ ਕੈਂਪ ਵਾਲੇ ਨੇ, ਸਾਡੀ ਸੈਕੰਡ ਲਾਈਨ ਆਫ ਡਿਫੈਂਸ ਨੇ।
ਡਿਫੈਂਸ।
ਕਿੱਡੀ ਸ਼ਰਮ ਦੀ ਗੱਲ ਹੈ ਵੀ ਉਹ ਆਤੰਕਵਾਦ ਨੂੰ ਆਪਣੀ ਸੈਕੰਡ ਲਾਈਨ ਆਫ ਡਿਫੈਂਸ ਕਹਿੰਦੇ।
ਸ਼ਰਮ ਨਹੀਂ, ਬਿਲਕੁਲ। ਚੀਨ ਵਾਲਾ ਭੁਲੇਖਾ ਵੀ ਨਿਕਲ ਗਿਆ, ਕਿਉਂਕਿ ਚੀਨ ਵੀ ਬਹੁਤ ਗਿੱਦੜ ਧਮਕੀਆਂ ਦਿੰਦਾ ਸੀ ਔਰ ਚੀਨ ਪਾਕਿਸਤਾਨ ਦਾ ਸਭ ਤੋਂ ਬੜਾ ਸਪੋਰਟਰ ਹੈ। ਪੀਓਕੇ ਚ ਵੀ ਸੀਪੈਕ ਬਣਾਇਆ ਹੋਇਆ। ਲੱਗਦਾ ਨਹੀਂ ਚੀਨ ਵੀ ਉਸ ਤਰ੍ਹਾਂ ਰਿਐਕਟ ਕਰ ਨਹੀਂ ਸਕਿਆ ਭਾਰਤ ਦੀ ਸ਼ਕਤੀ ਅੱਗੇ?
ਵੀ ਪਾਕਿਸਤਾਨ ਨੇ ਆਪਣੇ ਬਹੁਤ ਸਾਰੇ ਜਿਹੜੇ ਵੈਪਨ ਸੀ ਨਾ, ਯੂਕਰੇਨ ਨੂੰ ਵੇਚਤੇ, ਪੈਸਾ ਹੈ ਨਹੀਂ ਸੀ, ਸੌ ਰੁਪਏ ਕਿਲੋ ਤੇ ਆਟਾ ਉੱਥੇ।
ਹੂੰ ਹੂੰ ਹੂੰ
ਇਹ ਗੱਲ ਲੜ ਬੰਨ ਲਓ ਵੀ ਇਹ countries, they are not your permanent friends and they are not your permanent enemies.
ਹੂੰ ਹੂੰ
ਉਹਨਾਂ ਨੂੰ ਮਤਲਬ ਹੈ ਤੇ ਤੁਹਾਡੇ ਨਾਲ ਜੱਫਾ ਵੀ ਪਾ ਲੈਣਗੇ ਜੱਫੀ ਦੀ ਜਗ੍ਹਾ।
ਅਮਰੀਕਾ। ਸਾਡਾ ਸੀਜ਼ਫਾਇਰ ਡੋਨਲਡ ਟਰੰਪ ਕਿਵੇਂ ਕਰਾ ਸਕਦੇ ਨੇ? ਯੂਕਰੇਨ ਦਾ ਨਹੀਂ ਉਹਨਾਂ ਤੋਂ ਤਾਂ ਕਰਵਾਇਆ ਗਿਆ।
ਡੋਨਲਡ ਟਰੰਪ ਦੀ ਜਿਹੜੀ ਮੈਚੁਰਿਟੀ ਹੈ, ਉਸ ਲੈਵਲ ਦੀ ਹੈਗੀ ਹੈ ਵੀ ਉਹ ਬਜਾਏ ਵੀ ਦੇਸ਼ ਨੂੰ ਨੇੜੇ ਕਰਨ ਲਈ ਉਹਨੂੰ ਧੱਕੇ ਮਾਰਨ ਡਿਆ।
ਔਰ ਅਗਰ ਲੁਧਿਆਣਾ ਵੈਸਟ ਦਾ ਜ਼ਿਕਰ ਕਰਿਆ ਜਾਵੇ ਤਾਂ ਬੀਜੇਪੀ ਲੋਕ ਸਭਾ ਇਲੈਕਸ਼ਨ ਦੇ ਵਿੱਚ ਉੱਥੋਂ ਬੜ੍ਹਤ ਤੇ ਸੀਗੀ, ਕਾਇਮ ਰੱਖ ਪਾਉਂਗੇ? ਔਰ ਉਮੀਦਵਾਰ ਹੁਣ ਤੱਕ ਤੁਸੀਂ ਐਲਾਨਿਆ ਕਿਉਂ ਨਹੀਂ?
ਦੇਖੋ, ਇਹ ਤੇ ਕੈਂਡੀਡੇਟ ਤਿੰਨ ਮਹੀਨੇ ਦੋ ਮਹੀਨੇ ਪਹਿਲੇ ਜਦੋਂ ਕਰਦੇ ਉਹਨਾਂ ਤੇ ਖਰਚਾ ਬੜਾ ਹੁੰਦਾ ਕੈਂਡੀਡੇਟ ਦਾ।
ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੇ ਮੈਂ ਗਗਨ ਸ਼ੁਕਲਾ। ਪੰਜਾਬ ਦੇ ਮਸ਼ਹੂਰ ਗਾਇਕ ਸਤਿੰਦਰ ਸਰਤਾਜ ਦੇ ਗਾਣੇ ਦੀਆਂ ਸਤਰਾਂ ਨੇ, ਕਹਿੰਦੇ ਜਦੋਂ ਪਤਾ ਹੋਵੇ ਸੀਨਿਆਂ 'ਚ ਛੇਕ ਹੋਣਗੇ, ਫਿਰ ਉਦੋਂ ਜੰਗ ਜਾਣ ਵਾਲੇ ਬੰਦੇ ਆਮ ਨਹੀਂ ਹੁੰਦੇ। ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਜਿਸ ਤਰ੍ਹਾਂ ਭਾਰਤ ਤੇ ਪਾਕਿਸਤਾਨ ਵਿਚਾਲੇ ਤਣਾਅ ਹੋਇਆ, ਦੋਵੇਂ ਦੇਸ਼ਾਂ ਦੀਆਂ ਫੌਜਾਂ ਵੱਲੋਂ ਯੁੱਧ ਵਰਗੇ ਹਾਲਾਤ ਬਣ ਗਏ ਸੀ, ਤਾਂ ਬਾਰਡਰ ਤੇ ਵਸੇ ਲੋਕਾਂ ਦੀ, ਖਾਸ ਕਰਕੇ ਭਾਰਤ ਦੀ ਹਾਲਾਤ ਕੀ ਸੀਗੀ, ਇਹ ਤੁਸੀਂ ਜ਼ਰੂਰ ਦੇਖਿਆ ਕਿਸ ਤਰ੍ਹਾਂ ਭਾਰਤੀ ਫੌਜ ਨੇ ਡੋਮੀਨੇਟ ਕੀਤਾ। ਤਮਾਮ ਘਟਨਾਕ੍ਰਮ ਤੇ ਗੱਲਬਾਤ ਕਰਾਂਗੇ। ਬੀਜੇਪੀ ਦੇ ਵੱਡੇ ਆਗੂ ਫਤਿਹ ਜੰਗ ਸਿੰਘ ਬਾਜਵਾ ਮੌਜੂਦ ਨੇ। ਬਾਜਵਾ ਸਾਹਿਬ, ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਗਗਨ ਜੀ ਤੁਹਾਡਾ ਸਾਰਿਆਂ ਦਾ ਔਰ ਤੁਹਾਡੇ ਚੈਨਲ ਨੂੰ ਦੇਖਣ ਵਾਲੇ ਦੁਨੀਆ ਭਰ ਦੇ ਸਰੋਤਿਆਂ ਦਾ ਸਤਿ ਸ਼੍ਰੀ ਅਕਾਲ।
ਸਤਿੰਦਰ ਸਰਤਾਜ ਕਹਿੰਦੇ ਨੇ ਕਿ ਜਦੋਂ ਪਤਾ ਹੋਵੇ ਸੀਨਿਆਂ 'ਚ ਛੇਕ ਹੋਣਗੇ, ਫਿਰ ਉਦੋਂ ਜੰਗ ਜਾਣ ਵਾਲੇ ਬੰਦੇ ਆਮ ਨਹੀਂ ਹੁੰਦੇ। ਇੱਕ ਪਾਸੇ ਤਾਂ ਸਾਡੀ ਫੌਜ ਲੜਦੀ ਹੈ। ਤੁਹਾਨੂੰ ਸਵਾਲ ਤਾਂ ਇਹ ਬਾਜਵਾ ਸਾਹਿਬ, ਤੁਸੀਂ ਬਾਰਡਰ ਬੈਲਟ ਨੂੰ ਬਿਲੋਂਗ ਕਰਦੇ ਹੋ, ਸੀਜ਼ਫਾਇਰ ਜ਼ਰੂਰ ਹੋ ਗਿਆ, ਪਰ ਬਾਰਡਰ ਬੈਲਟ ਦਾ ਹਾਲ ਕੀ ਹੈ ਹੁਣ?
ਦੇਖੋ, ਮੈਂ ਤੁਹਾਨੂੰ ਇੱਕ ਗੱਲ ਗਗਨ ਜੀ ਦੱਸਣਾ ਚਾਹੁੰਦਾ ਵੀ ਚਾਹੇ ਉਹ ਪੈਂਹਠ ਵਾਲੀ ਤੇ ਚਾਹੇ ਇਕਹੱਤਰ ਵਾਲੀ ਲੜਾਈ, ਬਾਰਡਰ ਤੇ ਪੈਂਦੇ ਪਿੰਡਾਂ ਵਾਲਿਆਂ ਨੇ ਫੌਜ ਦੇ ਨਾਲ ਬਰਾਬਰ ਲੜਾਈ ਲੜੀ ਸੀਗੀ।
ਹੂੰ ਹੂੰ
ਜੇ ਫੌਜ ਲੜਦੀ ਸੀ ਤੇ ਉਹ ਰੋਟੀਆਂ ਬਣਾ ਕੇ ਵੀ ਲਿਆ ਕੇ ਉਹਨਾਂ ਨੂੰ ਪ੍ਰਸ਼ਾਦੇ ਛਕਾਉਂਦੇ ਸੀ।
ਹੂੰ
ਔਰ ਬਹੁਤ ਕੁਝ ਉਹਨਾਂ ਨੇ ਆਪਣੀਆਂ ਜਾਨਾਂ ਜੋਖਮ 'ਚ ਪਾ ਕੇ ਆਪਣੇ ਦੇਸ਼ ਦੀ ਆਪਣੇ ਦੇਸ਼ ਦੇ ਲਈ ਜੰਗਾਂ ਨਾਲ ਹੋ ਕੇ ਫੌਜੀਆਂ ਦੇ ਲੜੀਆਂ।
ਹੂੰ
ਇਸ ਵਾਰ ਵੀ ਇਹੋ ਹੀ ਹਾਲਾਤ ਸੀ।
ਹੂੰ
ਪਿੰਡਾਂ ਦੇ ਵਿੱਚ ਜਿਹੜਾ ਜਜ਼ਬਾ ਇੱਕ ਮੈਂ ਦੇਖਿਆ ਵੀ ਟੀਵੀ ਤੇ ਵੀ ਸੁਣਿਆ, ਉਹ ਵੀ ਲੋਕ ਜਦੋਂ ਪਿੰਡ ਆ ਕੇ ਮਿਲਦੇ ਆ ਤੇ ਉਹ ਇਹੋ ਗੱਲ ਕਰਦੇ ਆ ਵੀ ਜੀ ਮਜ਼ਾ ਤੇ ਤਾਂ ਆਵੇ ਜੇ ਇੱਕ ਵਾਰ ਸਾਨੂੰ ਕਿਤੇ ਮੌਕਾ ਮਿਲੇ ਤੇ ਅਸੀਂ ਵੀ ਏ ਕੇ ਸੰਤਾਲੀ ਫੜ ਕੇ ਤੇ ਨਾਲ ਜਾਈਏ ਤੇ ਅਸੀਂ ਆਪਣੀ ਫੌਜ ਦੇ ਨਾਲ ਬਰਾਬਰ ਕੰਧ ਬਣ ਕੇ ਲੜੀਏ ਪਾਕਿਸਤਾਨ ਦੇ ਨਾਲ।
ਹੂੰ ਹੂੰ ਹਾਂ ਹੂੰ ਹੂੰ
ਤੇ ਇੱਕ ਦੂਜੇ ਬੰਨੇ ਮੈਨੂੰ ਇੱਕ ਇਹ ਵੇਖਦੀ ਵੀ ਜਿਹੜੀ ਉਹ ਚਾਅ ਦੀ ਇੱਕ ਜਿਹੜੀ ਚਿੰਗਾਰੀ ਹੁੰਦੀ ਅੱਗੇ ਮਾਂ-ਬਾਪ ਨੂੰ, ਬੱਚੇ ਬਾਹਰਲੇ ਮੁਲਕਾਂ 'ਚ ਚਲੇ ਗਏ, ਜਿੱਦਾਂ ਆਸਾਂ ਜਿਹੀਆਂ ਬੁੱਝੀਆਂ ਬੈਠੀਆਂ ਹੁੰਦੀਆਂ ਨੇ ਲੋਕਾਂ ਨੂੰ, ਉਹ ਕਹਿੰਦੇ ਵੀ ਇੱਕ ਬੰਨੇ ਆਰ ਪਾਰ ਦੀ ਲੜਾਈ ਲੜੋ ਜੀ।
ਹੂੰ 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 ਡਰ ਰਿਹਾ ਨਹੀਂ ਕੋਈ?
ਤੋ ਡਰ ਪੰਜਾਬੀ ਦੀ ਖਲੜੀ ਦੇ ਵਿੱਚ ਕਦੀ ਡਰ ਰਿਹਾ ਹੀ ਨਹੀਂ, ਇਹ ਇੱਕ ਯੂਨੀਵਰਸਲ ਟਰੂਥ ਹੈ।
ਹੂੰ
ਅੱਛਾ, ਮੈਂ ਜਿਹੜੀ ਇੱਕ ਗੱਲ ਸਮਝਦਾ ਵੀ ਜਿਹੜੇ ਹਾਲਾਤ ਹੋਏ, ਅੱਛਾ ਹੋ ਗਿਆ ਵੀ ਭਾਰਤ ਨੇ ਆਪਣੀ ਡੋਮੀਨੈਂਸ ਵੀ ਵਿਖਾਈ।
ਹੂੰ ਹੂੰ
ਉਸ ਡੋਮੀਨੈਂਸ ਤੋਂ ਬਾਅਦ ਇੱਕ ਗੱਲ ਗਗਨ ਜੀ, ਜਿਹੜਾ ਕੋਈ ਵੀ ਨਹੀਂ ਸੋਚਦਾ, ਅੱਜ ਉਸ ਚੀਜ਼ ਨੂੰ ਤੁਹਾਨੂੰ ਇੱਕ ਆਪਣੇ ਕੈਮਰੇ ਦੇ ਵਿੱਚ ਔਰ ਹਮੇਸ਼ਾ ਤੁਹਾਡੇ ਮਨ 'ਚ ਇੱਕ ਗੱਲ ਹੋਣੀ ਚਾਹੀਦੀ ਹੈ ਵੀ ਭਾਰਤ ਨੂੰ, ਭਾਰਤ ਦੀ ਤਰੱਕੀ ਤੇ ਭਾਰਤ ਨੂੰ ਅਗਾਂਹ ਮਕੀ ਵਸਦਿਆਂ ਕੋਈ ਨਾਲ ਦੇ ਜਿਹੜੇ ਵੱਡੇ ਦੇਸ਼ ਨੇ ਉਹ ਖੁਸ਼ ਨਹੀਂ ਨੇ।
ਹੂੰ ਹੂੰ ਹੂੰ
ਅੱਜ ਭਾਰਤ ਪੰਜਵੀਂ ਇਕਨੋਮਿਕ ਯਾਨੀ ਗਰੋਥ ਤੋਂ ਤੀਜੇ ਨੰਬਰ ਤੇ ਦੋ ਤਿੰਨ ਸਾਲਾਂ 'ਚ ਆਉਣ ਦੀ ਉਹਨਾਂ ਦੀ ਜਿਹੜੀ ਹੈਗੀ ਮਨਸ਼ਾ ਉਹ ਕਲੀਅਰ ਵਿਖਦੀ ਹੈ।
ਹੂੰ
ਨਾ ਕਦੀ ਚਾਈਨਾ ਚਾਹੇਗਾ, ਨਾ ਕਦੀ ਅਮਰੀਕਾ ਚਾਹੇਗਾ ਵੀ ਭਾਰਤ ਇੰਨੀ ਤੇਜ਼ੀ ਨਾਲ ਅਗਾਂਹ ਵਧੇ।
ਹੂੰ ਹੂੰ
ਜਦੋਂ ਜੰਗਾਂ ਹੁੰਦੀਆਂ ਨੇ ਗਗਨ ਜੀ, ਉਹ ਦੇਸ਼ ਵੀਹ ਵੀਹ ਸਾਲ ਪਿੱਛੇ ਜਾ ਡਿੱਗਦੇ ਨੇ, ਉਹਨਾਂ ਦੀ ਇਕਨੋਮੀ ਤਹਿਸ ਨਹਿਸ ਹੋ ਜਾਂਦੀ ਹੈ।
ਹੂੰ ਹੂੰ ਹੂੰ
ਇਹ ਤਿੰਨ ਦਿਨ ਦੀ ਜੰਗ ਦੇ ਵਿੱਚ ਜਿਹੜਾ ਆਪਣਾ ਭਾਰਤ ਦਾ ਜੋ ਖਰਚਾ ਨਜ਼ਰ ਆ ਰਿਹਾ ਉਹ ਦੋ ਲੱਖ ਕਰੋੜ ਤੋਂ ਵੀ ਉੱਤੇ ਦਾ ਹੋਇਆ।
ਹੂੰ
ਔਰ ਜੇਕਰ ਆਪਾਂ, ਸਾਡੀ ਮਨਸ਼ਾ ਇਹ ਹੈ, ਸਾਡੀ ਸੋਚ ਇਹ ਹੈ, ਭਾਰਤ ਦੇ ਵਿੱਚ ਤੁਸੀਂ ਦੇਖੋ ਮੋਦੀ ਜੀ ਜਿਉਂ ਆਏ ਉਹਨਾਂ ਨੇ ਜਿਹੜਾ ਮੇਕ ਇਨ ਇੰਡੀਆ ਦਾ ਜਿਹੜਾ ਨਾਅਰਾ ਦਿੱਤਾ ਸੀ ਉਹ ਐਵੇਂ ਨਹੀਂ ਸੀ ਦਿੱਤਾ।
ਹੂੰ ਹੂੰ
ਤੇ ਉਹ ਨਾਅਰੇ ਦਾ ਮਕਸਦ ਸੀ ਵੀ ਚਾਹੇ ਉਹ ਬ੍ਰਹਮੋ ਮਿਸਾਈਲ ਸੀ, ਚਾਹੇ ਉਹ ਆਕਾਸ਼ ਹੈ, ਚਾਹੇ ਚਾਹੇ ਕਿੰਨੀਆਂ ਮਿਸਾਈਲਾਂ ਨੇ, ਬਹੁਤ ਜ਼ਿਆਦਾ ਹਿੰਦੁਸਤਾਨ ਨੇ ਆਪਣੀ ਤਰੱਕੀ ਕੀਤੀ ਹੈ ਡਿਫੈਂਸ ਸਰਵਿਸਿਜ਼ ਦੇ ਵਿੱਚ।
ਹੂੰ ਆਕਾਸ਼ ਹੈ। ਹੂੰ
ਔਰ ਜਿੱਥੇ ਜਿੱਥੇ ਉਹਨਾਂ ਨੂੰ ਲੋੜ ਹੈ, ਚਾਹੇ ਐਸ ਚਾਰ ਸੌ ਦੀ ਸੀ, ਉਹਨਾਂ ਰਸ਼ੀਆ ਤੋਂ ਲਿਆ, ਉਹ ਕੋਈ ਸਸਤਾ ਨਹੀਂ ਹੈ।
ਹੂੰ ਹੂੰ ਬਿਲਕੁਲ।
ਇੱਕ ਇੱਕ ਜਿਹੜਾ ਹੈਗਾ ਅਠੱਤੀ ਹਜ਼ਾਰ ਕਰੋੜ ਰੁਪਏ ਦੀ ਇੱਕ ਉਹ ਟਰੱਕ ਜਿਹਾ ਆਉਂਦਾ ਜਿਹੜਾ ਹੈਗਾ ਐਸ ਚਾਰ ਚਾਰ ਸੌ ਦਾ।
ਹੂੰ ਹੂੰ ਹੂੰ
ਪਰ ਆਪਣੇ ਲੋਕਾਂ ਦੀ ਜਿਹੜੀ ਸਮਝ ਲਓ ਉਹਨਾਂ ਦੀ ਸੁਰੱਖਿਆ ਲਈ ਉਹ ਸੁਰੱਖਿਆ ਜਿਹੜੀ ਸ਼ੀਲਡ ਸੀ, ਉਹ ਭਾਰਤ ਦੀ ਸਰਕਾਰ ਨੇ ਜ਼ਰੂਰੀ ਸਮਝੀ।
ਹੂੰ
ਔਰ ਉਹ ਦੇਖ ਲਓ, ਇਸ ਤਿੰਨ ਚਾਰ ਦਿਨ ਦੀ ਜੰਗ 'ਚ ਤੁਹਾਨੂੰ ਨਜ਼ਰ ਆਇਆ ਵੀ ਕੋਈ ਵੀ ਮਿਸਾਈਲ, ਚਾਹੇ ਉਹ ਚੀਨ ਦੀ ਸੀ, ਚਾਹੇ ਉਹ ਨਾਲ ਦੇ ਦੇਸ਼ਾਂ ਜਿਨ੍ਹਾਂ ਨੇ ਵੀ ਉਹਨਾਂ ਨੂੰ ਸਪਲਾਈ ਕੀਤੀ, ਉਹ ਮਿਸਾਈਲਾਂ ਮਤਲਬ ਹਿੰਦੁਸਤਾਨ ਦੀ ਧਰਤੀ ਤੇ ਕਿਤੇ ਵੀ ਕਾਮਯਾਬ ਨਹੀਂ ਹੋਈਆਂ, ਰਾਹ ਦੇ ਵਿੱਚ ਹੀ ਉਹ ਡਿਫਿਊਜ਼ ਕਰ ਦਿੱਤੀਆਂ ਗਈਆਂ।
ਹੂੰ ਹੂੰ
ਸੋ ਕਹਿਣ ਤੋਂ ਮਤਲਬ ਕੀ ਹੈ ਵੀ ਜੇ ਅਸੀਂ ਓਵਰਆਲ ਸਿਨੈਰੀਓ ਵੇਖਦੇ ਹਾਂ, ਅਸੀਂ ਆਪਣੀ ਉਹ ਜਿਹੜਾ ਆਪਰੇਸ਼ਨ ਸੰਦੂਰ ਸੀ, ਸਾਡੀਆਂ ਉਹਨਾਂ ਧੀਆਂ ਭੈਣਾਂ ਬੱਚੀਆਂ ਦਾ ਜਿਨ੍ਹਾਂ ਦਾ ਸੁਹਾਗ ਉਜੜਿਆ ਸੀ, ਉਸ ਦਾ ਜਵਾਬ ਮੋਦੀ ਜੀ ਨੇ, ਇਹ ਕਹਿੰਦੇ ਨੇ, ਸੁਣਨ ਚ ਆਇਆ ਵੀ ਜਿਹੜਾ ਆਪਰੇਸ਼ਨ ਸੰਦੂਰ ਹੈ, ਇਹ ਉਹਦਾ ਨਾਂ ਪ੍ਰਾਈਮ ਮਿਨਿਸਟਰ ਸਾਹਿਬ ਨੇ ਖੁਦ ਦਿੱਤਾ।
ਹੂੰ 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 ਉਹਦਾ ਨਾਂ ਪੀਐਮ ਨੇ ਖੁਦ ਰੱਖਿਆ, ਖੁਦ ਰੱਖਿਆ, ਬਿਲਕੁਲ।
That means ਉਹਨਾਂ ਦੇ ਮਨ 'ਚ ਇਹ ਮਨਸ਼ਾ ਸੀ ਵੀ ਸਾਡੀਆਂ ਬੱਚੀਆਂ ਤੇ ਜੇ ਉਹਨਾਂ ਨੇ ਡੇਅਰ ਕੀਤਾ ਵੀ ਉਹਨਾਂ ਨੇ ਸਿੰਗਲ ਆਊਟ ਕਰਕੇ ਧਰਮ ਦੇ ਨਾਂ ਦੇ ਉੱਤੇ ਜੇਕਰ ਸਾਡੀਆਂ ਬੱਚੀਆਂ ਦੇ ਸੁਹਾਗ ਉਜਾੜੇ ਨੇ, ਤੇ ਉਹਨਾਂ ਨੂੰ ਜਵਾਬ ਵੀ ਫਿਰ ਇਹੋ ਜਿਹਾ ਦਿਓ ਵੀ ਤਾਂ ਕਿ ਆਉਣ ਵਾਲੇ ਜਿਹੜੀ ਜਨਰੇਸ਼ਨਸ ਹੈ ਉਹ ਯਾਦ ਰੱਖਣ।
ਹੂੰ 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 ਹੂੰ
ਜਿਹੜੇ ਬਹਾਵਲਪੁਰ ਤੇ ਜਿਹੜਾ ਮੁਰੀਦਕੇ, ਇਹਨਾਂ ਦੇ ਜਿਹੜੇ ਟੈਰਰਿਸਟ ਕੈਂਪ ਸੀਗੇ ਜਿੱਥੇ ਟ੍ਰੇਨਿੰਗ ਦਿੱਤੀ ਜਾਂਦੀ, ਬੜੀ ਵਾਰ ਫੋਟੋਆਂ ਆਉਂਦੀਆਂ ਸੀ ਮੈਗਜ਼ੀਨਾਂ 'ਚ, ਪਰ ਪਾਕਿਸਤਾਨ ਡਿਨਾਈ ਕਰਦਾ ਸੀ, ਨਹੀਂ ਜੀ ਨਹੀਂ ਜੀ, ਇਹ ਤੇ ਅਫਗਾਨਿਸਤਾਨ ਦਾ ਦੇਤਾ ਜੀ ਫਲਾਣੇ ਤੇ, ਮਤਲਬ they were basically they are basically liars.
ਮੁਰੀਦਕੇ, ਹੂੰ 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 ਹੂੰ
ਉਹ ਚੀਜ਼ ਨੂੰ ਜੜੋਂ ਉਖਾੜਨਾ, ਉਹਨਾਂ ਦੇ ਸੌ ਸਵਾ ਸੌ ਟੌਪ ਦੇ ਜਿਹੜੇ ਟੈਰਰਿਸਟ ਸੀ, ਨੈਚੁਰਲੀ ਉਹਨਾਂ ਉੱਥੇ ਹੀ ਰਹਿਣਾ ਸੀਗਾ।
ਹੂੰ ਹੂੰ ਬਿਲਕੁਲ।
ਉਹਨਾਂ ਨੂੰ ਕੀ ਪਤਾ ਸੀ ਵੀ ਹਿੰਦੁਸਤਾਨ ਦੀ ਫੌਜ ਇਹ ਵੀ ਕਰ ਸਕਦੀ ਹੈ ਵੀ ਸਾਡੇ ਦੇਸ਼ ਵਿੱਚ।
ਹੂੰ
ਉਹ ਤਾਂ ਆਪਣੇ ਆਪ ਨੂੰ ਬੜੇ ਸੇਫ ਮਹਿਸੂਸ ਕਰਦੇ ਸੀਗੇ,
ਹੂੰ ਕਿਉਂਕਿ ਉਹ ਨਾ ਆਬਾਦੀ ਵਾਲੇ ਇਲਾਕੇ ਦੇ ਵਿੱਚ ਹੁੰਦੇ ਆ। ਹਾਂ।
ਜਿੱਥੇ ਵੀ ਉਹਨਾਂ ਨੇ ਆਪਣਾ ਉਹ ਚੁਣ ਕੇ ਬਣਾਇਆ।
ਹੂੰ
ਔਰ ਦੇਖੋ, ਸਾਰਿਆਂ ਨਾਲੋਂ ਵੱਡੀ ਗੱਲ ਤੁਸੀਂ ਦੇਖ ਸੋਚੋ ਵੀ ਪਾਕਿਸਤਾਨ ਦਾ ਡਿਫੈਂਸ ਮਿਨਿਸਟਰ ਇਹ ਗੱਲ ਕਹਿ ਰਿਹਾ ਬਈ ਯਾਰ ਇਹ ਜਿਹੜੀ ਮਦਰਸੇ ਨੇ ਜਾਂ ਜਿਹੜੇ ਕੈਂਪ ਵਾਲੇ ਨੇ, ਸਾਡੀ ਸੈਕੰਡ ਲਾਈਨ ਆਫ ਡਿਫੈਂਸ ਨੇ।
ਹੂੰ ਡਿਫੈਂਸ ਨੇ। ਹੂੰ
ਕਿੱਡੀ ਸ਼ਰਮ ਦੀ ਗੱਲ ਹੈ ਵੀ ਉਹ ਆਤੰਕਵਾਦ ਨੂੰ ਆਪਣੀ ਸੈਕੰਡ ਲਾਈਨ ਆਫ ਡਿਫੈਂਸ ਕਹਿੰਦੇ।
ਸ਼ਰਮ, ਬਿਲਕੁਲ। ਹੂੰ
ਤਾਂ ਹੀ ਜਦੋਂ ਕਾਰਗਿਲ ਦੀ ਲੜਾਈ ਯੁੱਧ ਹੋਇਆ ਸੀ, ਉਦੋਂ ਵੀ ਪਰਵੇਜ਼ ਮੁਸ਼ੱਰਫ ਨੇ ਜਿਹੜੇ ਇਹ ਮੁਜਾਹਿਦੀਨ ਰਲਾ ਕੇ ਸੀ, ਫੌਜੀ ਅੱਧੇ, ਮੈਜੋਰਿਟੀ ਫੌਜੀਆਂ ਦੀ ਸੀ, ਪਰ ਨਾਲ ਇਹ ਕਹਤਾ ਮੁਜਾਹਿਦੀਨਾਂ ਨੇ ਕਾਰਗਿਲ ਤੇ ਟਾਈਗਰ ਹਿੱਲ ਤੇ ਜਿਹੜਾ ਜੀ ਕਬਜ਼ਾ ਕੀਤਾ ਇਹ ਉਹ।
ਹੂੰ ਮੁਜਾਹਿਦੀਨ ਸੀਗੇ ਉਹ ਨਾਲ ਰਹੇ। ਹੂੰ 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 ਹੂੰ
ਤੇ ਇਹ ਚੀਜ਼ਾਂ ਜਦੋਂ ਤੁਸੀਂ ਅਸਲੀਅਤ ਦੁਨੀਆ ਦੇ ਵਿੱਚ ਸਾਹਮਣੇ ਆਉਂਦੀਆਂ ਨੇ ਤੇ ਇਸ 'ਚ ਕੋਈ ਸ਼ੱਕ ਨਹੀਂ ਬਈ ਲੋਕਾਂ ਨੂੰ ਸਾਰੀ ਪਿਕਚਰ ਕਲੀਅਰ ਹੁੰਦੀ ਹੈ।
ਹੂੰ
ਅੱਜ ਜੋ ਭਾਰਤ ਨੇ ਉਹਨਾਂ ਦੇ ਬਾਰਾਂ ਜਿਹੜੇ ਐਰੋਡਰੋਮ ਸੀ ਉਹ ਨਸ਼ਟ ਕੀਤੇ, ਦੇਖੋ ਉਹਦੇ ਵਿੱਚ ਇੱਕ ਚੀਜ਼, ਇੱਕ ਮੈਸੇਜ ਸੀ ਭਾਰਤ ਵੱਲੋਂ।
ਹੂੰ
ਪਹਿਲੇ ਤੇ ਜਦੋਂ ਟੈਰਰਿਸਟਾਂ ਨੂੰ ਉਖਾੜਿਆ, ਉਹਨਾਂ ਕਿਹਾ ਵੀ ਅਸੀਂ ਆਮ ਸਿਵਲੀਅਨਸ ਜਾਂ ਫੌਜ ਤੇ ਸਾਡਾ ਅਟੈਕ ਨਹੀਂ, ਅਸੀਂ ਉਸ ਟੈਰਰਿਸਟਾਂ ਨੂੰ ਜਿਨ੍ਹਾਂ ਨੇ ਸਾਡੀ ਬੱਚੀਆਂ ਦਾ ਨੁਕਸਾਨ ਕੀਤਾ ਸੀ ਉਹਨਾਂ ਦਾ ਘਰ ਤਬਾਹ ਕੀਤਾ।
ਹੂੰ ਹੂੰ
ਦੂਜਾ, ਉਹਨਾਂ ਨੇ ਜਦੋਂ ਉਹਨਾਂ ਦੇ ਹਵਾਈ ਅੱਡੇ ਜਿਹੜੇ ਜਿੱਥੋਂ ਫੌਜ ਦਾ ਸਾਰਾ ਸਮਾਨ ਜਾਂਦਾ ਸੀਗਾ, ਏਰੋਡਰੋਮਸ, ਉਹ ਜਦੋਂ ਨਸ਼ਟ ਕੀਤੇ ਆ ਤੇ ਨਾਲ ਫੌਜ ਦੀਆਂ ਬਟਾਲੀਅਨਸ ਬੈਠੀਆਂ ਸੀ,
ਹੂੰ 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 ਬਿਲਕੁਲ।
ਜੇ ਉਹ ਉਹ ਬੰਬ ਕਿਤੇ ਉੱਥੇ ਵੀ ਮਾਰਿਆ ਜਾ ਸਕਦਾ ਸੀ।
ਹੂੰ ਬਿਲਕੁਲ।
ਠੀਕ ਹੈ, ਉਹਨਾਂ ਨੂੰ ਇਹ ਇਹ ਤੇ ਅੱਜ ਕੱਲ ਹੁਣ ਟੈਕਨੀਕਲ ਵਾਰਫੇਅਰ ਰਹਿ ਗਈ ਹੈ ਵੀ ਜਿੱਦਾਂ ਕੰਪਿਊਟਰ ਦੇ ਬਟਨ ਨੱਪਣਾ ਤੇ ਜਿੱਥੇ ਤੁਸੀਂ ਕਰਨਾ ਉੱਥੇ ਮਿਸਾਈਲ ਨੇ ਜਾ ਕੇ ਡਿੱਗਣਾ।
ਹੂੰ ਬਾਜਵਾ ਸਾਹਿਬ, ਚੀਨ ਵਾਲਾ ਭੁਲੇਖਾ ਵੀ ਨਿਕਲ ਗਿਆ, ਕਿਉਂਕਿ ਚੀਨ ਵੀ ਬਹੁਤ ਗਿੱਦੜ ਧਮਕੀਆਂ ਦਿੰਦਾ ਸੀ ਔਰ ਚੀਨ ਪਾਕਿਸਤਾਨ ਦਾ ਸਭ ਤੋਂ ਬੜਾ ਸਪੋਰਟਰ ਹੈ, ਪੀਓਕੇ 'ਚ ਵੀ ਸੀਪੈਕ ਬਣਾਇਆ ਹੋਇਆ। ਲੱਗਦਾ ਨਹੀਂ ਚੀਨ ਵੀ ਉਸ ਤਰ੍ਹਾਂ ਰਿਐਕਟ ਕਰ ਨਹੀਂ ਸਕਿਆ ਭਾਰਤ ਦੀ ਸ਼ਕਤੀ ਅੱਗੇ?
ਦੇਖੋ, ਇਹ ਮੈਂ ਅਗਾਂਹ ਵਧੂ ਦੇਸ਼ ਆਪਣੇ ਆਪ ਨੂੰ ਸਮਝਦੇ ਨੇ, ਇਹ ਸੁਪਰ ਪਾਵਰਸ ਆ।
ਹੂੰ
ਉਹ ਦੋ ਬਿੱਲੀਆਂ ਨੂੰ ਲੜਾ ਕੇ ਨਾ ਬਾਂਦਰ ਹਮੇਸ਼ਾ ਖਾਂਦਾ ਹੁੰਦਾ।
ਹੂੰ
ਉਹਨਾਂ ਦਾ ਮਕਸਦ ਹੁੰਦਾ ਵੀ ਅੱਗ ਲਾ ਦਿਓ, ਆਪਣਾ ਜਿਹੜਾ ਬਚਿਆ ਖੁਚਿਆ ਸਮਾਨ ਉਹਨਾਂ ਨੂੰ ਵੇਚ ਦਿਓ।
ਹੂੰ ਹੂੰ
ਤੇ ਮੈਂ ਕਿ ਇਹ ਤੁਹਾਨੂੰ ਹਾਲਾਤ ਜਾਣ ਕੇ ਤੁਹਾਨੂੰ ਹੈਰਾਨੀ ਹੋਊਗੀ ਵੀ ਪਾਕਿਸਤਾਨ ਨੇ ਆਪਣੇ ਬਹੁਤ ਸਾਰੇ ਜਿਹੜੇ ਵੈਪਨ ਸੀ ਨਾ ਯੂਕਰੇਨ ਨੂੰ ਵੇਚਤੇ, ਪੈਸਾ ਹੈ ਨਹੀਂ ਸੀ, ਸੌ ਰੁਪਏ ਕਿਲੋ ਤੇ ਆਟਾ ਉੱਥੇ।
ਹੂੰ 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 ਹੂੰ
ਤੇ ਤੁਸੀਂ ਇਹ ਮਤਲਬ ਕਿ ਉਹਨਾਂ ਕੋਲ ਆਪਣੀ ਸਰਵਾਈਵਲ ਲਈ ਤੇ ਉਹਨਾਂ ਨੂੰ ਕੀ ਪਤਾ ਵੀ ਜੰਗ ਲੱਗ ਜਾਣੀ ਹੈ।
ਹੂੰ ਹਾਂ ਬਿਲਕੁਲ।
ਤੇ ਜਦੋਂ ਲੋੜ ਪਈ, ਚਾਈਨਾ ਹੋਏ ਜਿਹੜਾ ਮਰਜ਼ੀ ਹੋਏ, ਤੁਹਾਨੂੰ ਦੇਖੋ ਨਾ ਬੜੇ ਅਫਸੋਸ ਦੀ ਗੱਲ ਹੈ ਵੀ ਅਮਰੀਕਨ ਪ੍ਰੈਜ਼ੀਡੈਂਟ ਇਹ ਗੱਲ ਕਹਿੰਦਾ ਹੈ ਵੀ ਤੁਸੀਂ ਐਪਲ ਵਾਲੇ ਨੂੰ ਵੀ ਖਬਰਦਾਰ ਤੂੰ ਇਹ ਯੂਨਿਟ ਇੰਡੀਆ 'ਚ ਲਾਇਆ ਤੇ।
ਹੂੰ ਹੂੰ ਹੂੰ
ਠੀਕ ਹੈ, ਕਿੱਡੀ ਅਫਸੋਸ ਦੀ ਗੱਲ ਹੈ।
ਪਰ ਹੂੰ ਪਰ ਪ੍ਰਧਾਨ ਮੰਤਰੀ ਜੀ ਡੋਨਲਡ ਟਰੰਪ ਦੇ ਨਾਲ ਜੁਗਲਬੰਦੀ ਤਾਂ ਕਾਫੀ ਹੈ ਨਾ, ਇਸ ਦੀ ਚਰਚਾ ਬਹੁਤ ਕਰੀ ਹੈ, ਰਾਹੁਲ ਗਾਂਧੀ ਨੇ ਚਰਚਾ ਕੀਤੀ ਹੈ, ਆਪੋਜੀਸ਼ਨ ਨੇ ਬਹੁਤ ਚਰਚਾ ਕੀਤੀ।
ਇੱਕ ਇਸ ਦੇਖੋ ਮੈਂ ਇੱਕ ਗੱਲ, ਦੇਖੋ ਜੋ ਗੱਲ ਨਹੀਂ ਸਮਝਦੇ ਤੁਸੀਂ, ਇਸ ਚੀਜ਼ ਇਸ ਚੀਜ਼ ਤੋਂ ਇਹ ਗੱਲ ਲੜ ਬੰਨ ਲਓ ਵੀ ਇਹ countries they are not your permanent friends and they are not your permanent enemies.
ਹੂੰ ਹੂੰ
ਉਹਨਾਂ ਨੂੰ ਮਤਲਬ ਹੈ ਤੇ ਤੁਹਾਡੇ ਨਾਲ ਜੱਫਾ ਵੀ ਪਾ ਲੈਣਗੇ ਜੱਫੀ ਦੀ ਜਗ੍ਹਾ, ਕੋਈ ਵੀ ਹੋਏ ਦੇਸ਼, ਮੈਂ ਇਹ ਇਕੱਲਾ ਅਮਰੀਕਾ ਦਾ ਨਾਂ ਨਹੀਂ ਲੈਂਦਾ, ਪਰ ਜਿਹੜੇ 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 ਇਸ ਤਰੀਕੇ ਦਾ
ਅਮਰੀਕਾ। ਹੂੰ ਪਰ ਕੋਟ ਤਾਂ ਅਮਰੀਕਾ ਨੂੰ ਕਰ ਰਹੇ ਹਾਂ।
ਉਹਨਾਂ ਦੀ ਅੰਦਰ ਦੀ ਜਿਹੜੀ ਭਾਵਨਾ ਨਜ਼ਰ ਆਈ ਹੈ, ਉਹ ਕੋਈ ਬਹੁਤੀ ਚੰਗੀ ਨਹੀਂ।
ਹੂੰ
ਯੂ ਸੀ, ਅਸੀਂ ਤਾਂ ਇੱਕ ਦੂਜੇ ਨੂੰ ਇਨਕਰੇਜ ਕਰ ਰਹੇ ਹਾਂ ਵੀ ਇਹ ਇੰਡੀਆ ਦਾ ਤੇ ਅਮਰੀਕਾ ਦਾ ਜੀ ਬਿਜ਼ਨਸ ਦੇ ਜਿਹੜੇ ਹੈਗੇ ਨੇ ਹੋਰ ਹੋਣੇ ਚਾਹੀਦੇ
ਮੋਦੀ ਸਾਹਿਬ ਮੋਦੀ ਸਾਹਿਬ ਤਾਂ ਇਹ ਵੀ ਕਿਹਾ ਸੀ ਕਿ ਜਾ ਕੇ ਕਿ ਅਬ ਕੀ ਬਾਰ ਟਰੰਪ ਸਰਕਾਰ।
ਉਹ ਵੀ ਆਏ ਸੀ, ਇਹ ਵੀ ਗਏ ਸੀ।
ਹੂੰ
ਇਹ ਨਹੀਂ ਗੱਲ, ਪਰ ਮੈਂ ਸਮਝਦਾ ਵੀ you just see their diplomacy, ਉਹਨਾਂ ਦੀ ਸਾਈਕੀ ਵੇਖੋ। ਉਹਨਾਂ ਦੀ ਸਾਈਕੀ ਵਿੱਚ ਸਾਰੀ ਉਮਰ ਤੇ ਪਹਿਲੇ ਪਾਕਿਸਤਾਨ ਨਾਲ ਹੀ ਰਹੇ ਨੇ।
ਹਾਂ, ਬਿਲਕੁਲ।
ਆਪਾਂ ਰਸ਼ੀਆ ਨਾਲ ਰਹੇ।
ਆਪਾਂ ਰਸ਼ੀਆ ਨਾਲ ਰਹੇ।
ਠੀਕ ਹੈ, ਇਹ ਮੈਂ ਸਮਝਦਾ ਬੜੀ ਵੱਡੀ ਇੱਕ ਪ੍ਰਾਪਤੀ ਸੀ ਇੰਡੀਆ ਦੀ ਵੀ ਅਮਰੀਕਾ ਵਰਗਾ ਦੇਸ਼ ਵੀ ਇੰਡੀਆ ਵੱਲ ਨੂੰ ਝੁਕਿਆ।
ਪਰ
ਉਹਦਾ ਕਾਰਨ ਕਰ ਇੰਡੀਆ 'ਚ ਕੋਈ ਸਪਾਰਕ ਨਜ਼ਰ ਆ ਰਿਹਾ ਸੀ ਨਾ। ਪਾਕਿਸਤਾਨ ਤੇ ਸਵਾਏ ਮੰਗਣ ਤੋਂ ਤੇ ਉਹ ਕਹਿੰਦੇ ਵੀ ਇੱਕ ਲਾਇਬਿਲਿਟੀ ਤੋਂ ਕਿਸੇ ਨੂੰ ਵੀ ਪਾਕਿਸਤਾਨ ਵਿੱਚੋਂ ਕੋਈ ਪਾਕਿਸਤਾਨ ਨੂੰ ਤੇ ਉਹ ਇੱਕ ਆਪਣੀ ਫੀਲਡ ਆਫ ਬੈਟਲ ਸਮਝਦੇ ਨੇ ਵੀ ਇਹਨਾਂ ਨੂੰ ਵਰਤ ਲਓ ਯਾਰ। ਉਹ ਮੈਂ ਕੀ ਜਿਹਨੂੰ ਕਹਿੰਦੇ ਨੇ ਵੀ ਟੋਪੋਗ੍ਰਾਫਿਕਲੀ, ਜੀਓਗ੍ਰਾਫਿਕਲੀ ਉਹ ਫਿੱਟ ਬਹਿੰਦਾ ਸਾਰਿਆਂ ਨੂੰ, ਉਹ ਜਗ੍ਹਾ ਜਿੱਥੇ ਆਪਣਾ ਸਮਾਨ ਰੱਖ ਕੇ ਤੇ ਦੂਜੇ ਦੇਸ਼ਾਂ ਨਾਲ ਯੁੱਧ ਕਰਨ ਦੀ ਸੋਚ ਸਕਦੇ।
ਪਰ ਸਾਡਾ ਸੀਜ਼ਫਾਇਰ ਡੋਨਲਡ ਟਰੰਪ ਕਿਵੇਂ ਕਰਾ ਸਕਦੇ ਨੇ? ਯੂਕਰੇਨ ਦਾ ਨਹੀਂ ਉਹਨਾਂ ਤੋਂ ਤਾਂ ਕਰਵਾਇਆ ਗਿਆ।
ਯਾਰ, ਗੱਲ ਨਹੀਂ ਸਮਝਦੇ ਕੋਈ। ਇਹ ਇਹ ਤਾਂ ਪ੍ਰਾਈਮ ਮਿਨਿਸਟਰ ਸਾਹਿਬ ਨੇ ਕਲੀਅਰ ਕੱਟ ਇਸ ਗੱਲ ਨੂੰ ਦੱਸਿਆ।
ਟਰਕੀ ਤੇ ਇਜ਼ਰਾਈਲ ਦਾ ਨਹੀਂ ਹੋਇਆ।
ਗੱਲ ਤੇ ਗੱਲ ਤੇ ਬੇਸਿਕਲੀ ਜਦੋਂ ਮਾੜਾ ਜਦੋਂ ਭਲਵਾਨ ਢਹਿ ਪੈਂਦਾ ਤੇ ਫਿਰ ਉਹ ਕਹਿੰਦਾ ਨਾ ਵੀ ਮੈਂ ਦੰਦੀ ਵੱਢੂੰਗਾ, ਤੇ ਉਹਨਾਂ ਨੇ ਇਸੇ ਜਿਹੜਾ ਨਿਊਕਲੀਅਰ ਬੰਬ ਦਾ ਦੇ ਕੇ ਵੀ ਜੀ ਅਸੀਂ ਤਾਂ ਹੁਣ ਇਹ ਕਰਾਂਗੇ, ਸਾਡੇ ਕੋਲ ਤਾਂ ਹੁਣ ਕੋਈ ਹਥਿਆਰ ਨਹੀਂ ਰਹਿ ਗਿਆ। ਤੇ ਜਦੋਂ ਉਹਨਾਂ ਕੋਲ ਚੀਜ਼ ਕੋਈ ਰਹਿ ਹੀ ਨਹੀਂ ਸੀ ਗਈ ਤੇ ਉਹਨਾਂ ਨੇ ਨਿਊਕਲੀਅਰ ਦਾ ਇਹ ਜਿਹੜੀ ਗੱਲਬਾਤ ਅੱਗੇ ਤੋਰੀ, ਜਿਸ ਤੋਂ ਮੈਂ ਸਮਝਦਾ ਵੀ ਅਮਰੀਕਾ ਨੇ ਵਿੱਚ ਹੋ ਕੇ ਇਹ ਗੱਲ ਜ਼ਰੂਰ, ਇਹ ਨਹੀਂ ਹੈ ਵੀ ਉਹਨਾਂ ਨੇ ਸੀਜ਼ ਫਾਇਰ ਲਈ ਕਿਹਾ ਜਾਂ ਕਿੱਦਾਂ, ਉਹਨਾਂ ਨੇ ਇਹ ਜ਼ਰੂਰ ਕਿਹਾ ਵੀ ਦੋਵੇਂ ਦੇਸ਼ ਇਸ ਲੈਵਲ ਤੇ ਇਸ ਲੜਾਈ 'ਚ ਇਦਾਂ ਨਾ ਕਰੋ, ਅਸੀਂ ਨਿਊਕਲੀਅਰ ਬੰਬ ਵਰਗਾ ਨਹੀਂ ਤੇ ਇਹ ਤਾਂ ਦੁਨੀਆ ਮਿਟ ਜੂਗੀ, ਆਪਾਂ ਇਹ ਕੰਮ ਨਹੀਂ ਹੋਣ ਦੇਣਾ। ਤੇ ਉਹ ਸਾਰੇ ਜਿੱਦਾਂ ਹੁੰਦਾ ਇੱਕ, ਦੇਖੋ, ਇਹੋ ਸਟੇਟਸਮੈਨ ਦਾ ਇੱਕ ਫਰਕ ਹੈ। ਤੁਸ ਮੈਂ ਕਹਿੰਦਾ ਵੀ ਮੰਨ ਲਓ ਤੁਸੀਂ ਕੁਝ ਕੀਤਾ ਵੀ ਹੋਏ ਤਾਂ ਵੀ ਬੰਦਾ ਕਹਿੰਦਾ ਨਹੀਂ, ਉਸ ਕੰਟਰੀ ਦਾ ਪ੍ਰਾਈਮ ਮਿਨਿਸਟਰ ਬੋਲੂਗਾ ਜਾਂ ਉਹਨਾਂ ਦੇ ਡੀਜੀਐਮਓ ਬੋਲਣਗੇ, ਸਾਡਾ ਕੋਈ ਮਤਲਬ ਨਹੀਂ ਵਿੱਚ ਬੋਲਣ ਦਾ। ਇੰਡੀਆ ਨੇ ਕਈ ਵਾਰ ਯੂਕਰੇਨ ਦੇ ਔਰ ਰਸ਼ੀਆ ਦੀ ਜੰਗ ਰੋਕਣ ਲਈ ਕੋਸ਼ਿਸ਼ਾਂ ਕੀਤੀਆਂ। ਇਹਦਾ ਮਤਲਬ ਇਹ ਥੋੜਾ ਵੀ ਅੱਜ ਮੋਦੀ ਸਾਹਿਬ ਕਹ ਕੇ ਕਹਿ ਦੇਣਗੇ ਵੀ ਅਸੀਂ ਤੇ ਕਹਿ ਦਿੱਤਾ ਹੈ ਬਈ ਹੁਣ ਤੇ ਯੂਕਰੇਨ ਕਰ ਦੇਣ ਲੱਗਾ। ਇਹ ਗਲਤ ਗੱਲਾਂ ਹੁੰਦੀਆਂ ਨੇ। You come to know ਵੀ ਇੱਕ ਬੰਦੇ ਦੀ ਸੋਚ ਔਰ ਉਹਦੀ ਮੈਚੁਰਿਟੀ ਕਿੰਨੀ ਕੁ ਹੈ। ਮੈਂ I don't feel we Donald Trump ਦੀ ਜਿਹੜੀ ਮੈਚੁਰਿਟੀ ਹੈ ਉਹ ਉਸ ਲੈਵਲ ਦੀ ਹੈਗੀ ਹੈ ਵੀ ਉਹ ਬਜਾਏ ਵੀ ਦੇਸ਼ ਨੂੰ ਨੇੜੇ ਕਰਨ ਲਈ ਉਹਨੂੰ ਧੱਕੇ ਮਾਰਨ ਡਿਆ।
ਲੱਗਦਾ ਤੁਹਾਨੂੰ ਡੋਨਲਡ ਟਰੰਪ ਜਾਂ ਅਮਰੀਕਾ ਨਾ ਤਾਂ ਕਿਸੇ ਦਾ ਪੱਕਾ ਦੋਸਤ ਹੈ ਨਾ ਦੁਸ਼ਮਣ।
ਉਹ ਤਾਂ ਨਜ਼ਰ ਕੇ ਨਜ਼ਰ ਹੀ ਇਹ ਆਇਆ।
ਅੱਛਾ ਬਾਜਵਾ ਸਾਹਿਬ, ਇੱਕ ਲਾਸਟ ਸਵਾਲ ਆ, ਪੋਲੀਟੀਕਲ ਰਿਐਕਸ਼ਨ ਦੇ ਦਿਓ। ਇੱਕ ਜ਼ਿਮਨੀ ਚੋਣ ਜਿਹੜੀ ਆ ਉਹ ਸਿਰ ਤੇ ਹੀ ਆ ਸਭ ਦੇ, ਲੁਧਿਆਣਾ ਦੀ।
ਔਰ ਅਗਰ ਲੁਧਿਆਣਾ ਵੈਸਟ ਦਾ ਜ਼ਿਕਰ ਕਰਿਆ ਜਾਵੇ ਤਾਂ ਬੀਜੇਪੀ ਲੋਕ ਸਭਾ ਇਲੈਕਸ਼ਨ ਦੇ ਵਿੱਚ ਉੱਥੋਂ ਬੜਤ ਤੇ ਸੀਗੀ, ਉਹ ਕਾਇਮ ਰੱਖ ਪਾਉਂਗੇ?
ਹੂੰ
ਔਰ ਉਮੀਦਵਾਰ ਹੁਣ ਤੱਕ ਤੁਸੀਂ ਐਲਾਨਿਆ ਕਿਉਂ ਨਹੀਂ?
ਦੇਖੋ, ਇਹ ਤੇ ਦੇਖੋ, ਇਹ ਗੱਲਾਂ ਤੇ ਤੁਸੀਂ ਉਹ ਕਰਦੇ ਹੋ ਵੀ ਫਲਾਣਾ ਚੀਜ਼ ਹੋ ਜਾਊਗੀ।
ਹੂੰ
ਇਹ ਤੇ ਲੋਕਾਂ ਨੇ ਦੇਖੋ, ਹਮੇਸ਼ਾ ਲੋਕ ਸਭਾ ਦੀ ਜਿਹੜੀ ਇਲੈਕਸ਼ਨ ਹੈ, ਲੋਕ ਸਭਾ ਦੇ ਜਿਹੜੇ ਇਸ਼ੂਜ਼ ਨੇ ਉਹ ਡਿਫਰੈਂਟ ਹੁੰਦੇ ਆ।
ਹੂੰ ਹੂੰ
ਦੇਸ਼ ਦੀ ਇਲੈਕਸ਼ਨ ਹੁੰਦੀ, ਦੇਸ਼ 'ਚ ਕਿਹੜੀ ਸਰਕਾਰ ਆਏਗੀ, ਕਿਹਨੂੰ ਲੋਕ ਪਸੰਦ ਕਰਦੇ ਨੇ। ਜਿਹੜੀ ਵਿਧਾਨ ਸਭਾ ਇਹ ਲੋਕਲ ਇਸ਼ੂਜ਼ ਔਰ ਲੋਕਲ ਲੀਡਰਸ਼ਿਪ ਤੇ ਆਉਂਦੀ ਹੈ ਵੀ ਗਗਨ ਸ਼ੁਕਲਾ ਵੀ ਸਾਡੇ ਗਰੀਬਾਂ ਨਾਲ ਤੁਰਦਾ ਜੀ, ਹਰ ਵੇਲੇ ਕੰਮ ਆਉਂਦਾ।
ਹੂੰ ਹੂੰ
ਲੋਕਾਂ ਨੇ ਇਹ ਨਹੀਂ ਵੇਖਣਾ ਵੀ ਗਗਨ ਸ਼ੁਕਲਾ ਬੀਜੇਪੀ ਦਾ ਜਾਂ ਇਹ ਨਹੀਂ ਵੇਖਿਆ ਕਿਹੜੀ ਪਾਰਟੀ ਦਾ, ਲੋਕਾਂ ਨੇ ਗਗਨ ਸ਼ੁਕਲੇ ਨੂੰ ਵੋਟ ਪਾਣੀ ਹੈ।
ਹੂੰ ਹੂੰ ਹੂੰ
ਸੋ ਇਹਦੇ ਵਿੱਚ ਜਿਹਦੀ ਲੋਕਪ੍ਰਿਅਤਾ ਲੋਕਾਂ 'ਚ ਹੋਊਗੀ ਤੇ ਲੋਕ ਉਹਨੂੰ ਵੋਟ ਪਾ ਕੇ ਜਿਤਾਉਣਗੇ।
ਹੂੰ ਹੂੰ ਹੂੰ
ਵੈਦਰ it is Congress, ਕੀ ਲੋਕ ਆਸ਼ੂ ਨੂੰ ਪਸੰਦ ਕਰਨਗੇ ਵੀ ਜਿਨ੍ਹਾਂ ਤੇ ਇੰਨਾ ਕਰਪਸ਼ਨ ਦਾ ਵੱਡਾ
ਹੂੰ ਹੂੰ ਹੂੰ
ਉਸ ਦਾ ਨਿਕਲਿਆ ਤਾਂ ਕੁਝ ਨਹੀਂ, ਪਰ ਉਹਨਾਂ ਤੇ ਇਲਜ਼ਾਮ ਲਾਏ ਗਏ।
ਹੂੰ ਹੂੰ
ਲੋਕਾਂ ਦੀ ਇੱਕ ਹੁੰਦੀ ਹਮਦਰਦੀ, ਇੱਕ ਹੁੰਦੀ ਹੈ ਵੀ ਸੋਚ ਵੀ ਨਹੀਂ ਯਾਰ ਕੁਛ ਨਾ ਕੁਛ ਤਾਂ ਜ਼ਰੂਰ ਹੋਊਗਾ।
ਹੂੰ ਹੂੰ
ਤੋ ਇੱਕ ਬੰਨੇ ਰਾਜ ਸਭਾ ਦਾ ਜਿਹੜਾ ਮੈਂਬਰ ਉਹਨਾਂ ਦਾ ਆਮ ਆਦਮੀ ਪਾਰਟੀ ਦਾ ਸੰਜੀਵ, ਕੀ ਨਾਂ ਉਹਨਾਂ ਦਾ, ਅਰੋੜਾ, ਸੰਜੀਵ ਅਰੋੜਾ ਜੀ, ਉਹਨਾਂ ਦੀ ਲੋਕਾਂ ਨੇ ਅਜੇ ਕੋਈ ਵੇਖਿਆ ਕੁਝ ਨਹੀਂ, ਕਿਉਂਕਿ ਨਾ ਉਹ ਪਰਫਾਰਮ ਕੀਤੇ ਨੇ ਪਾਰਲੀਮੈਂਟ ਦੇ ਵਿੱਚ, ਤੇ ਜੇ ਹੁਣ ਇੱਥੇ ਕਰਨਗੇ ਤੇ I don't think so ਵੀ ਉਹਨਾਂ ਨੂੰ ਉਸ ਤਰੀਕੇ ਦਾ ਮਿਲੇਗਾ।
ਸੰਜੀਵ ਅਰੋੜਾ। ਹੂੰ ਹੂੰ ਸੰਜੀਵ ਅਰੋੜਾ। ਹੂੰ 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 ਹੂੰ
ਪਰ ਕਿਉਂਕਿ ਸਰਕਾਰ ਹੈ ਸੂਬੇ ਦੇ ਵਿੱਚ, ਸਰਕਾਰ ਆਪਣਾ ਪੂਰਾ ਜ਼ੋਰ ਲਾਊਗੀ, ਆਪਣੀ ਜਿਹੜੀ ਉਹ ਅਸਰ ਤਾਮਝਾਮ ਉਹ ਜਿੱਤ ਨੂੰ ਇਹ ਪ੍ਰਾਪਤ ਕਰਨ ਵੀ ਨਹੀਂ, ਲੋਕ ਅਜੇ ਵੀ ਸਾਨੂੰ ਚਾਹੁੰਦੇ ਨੇ।
ਹੂੰ ਤਾਮ ਝਾਮ। ਹੂੰ
ਤੇ ਬੀਜੇਪੀ ਆਪਣਾ ਕੈਂਡੀਡੇਟ ਇਸ ਨਹੀਂ ਅਜੇ ਦੇਖੋ ਇਹ ਅਨਾਉਂਸ ਕੀਤਾ, ਕਿਉਂਕਿ ਇਹ ਇਲੈਕਸ਼ਨ ਦੇ ਫੀਲ ਵੀ ਜੂਨ ਐਂਡ ਜਾਂ ਜੁਲਾਈ ਦੇ ਫਸਟ ਵੀਕ ਚ ਅਨਾਉਂਸ ਹੋਏਗੀ।
ਹੂੰ ਹੂੰ
ਤੇ ਤੁਸੀਂ ਕੈਂਡੀਡੇਟ ਤਿੰਨ ਮਹੀਨੇ ਦੋ ਮਹੀਨੇ ਪਹਿਲੇ ਜਦੋਂ ਕਰਦੇ ਹੋ ਨਾ, ਤੇ ਖਰਚਾ ਬੜਾ ਹੁੰਦਾ ਕੈਂਡੀਡੇਟ ਦਾ।
ਹੂੰ
ਬੇਸਿਕਲੀ ਦੇ ਫੀਲ ਵੀ ਐਵੇਂ ਕਿਸੇ ਦੇ ਉੱਤੇ ਇੱਕ ਭਾਰ ਪਾਣਾ, ਇਹ ਵੀ ਕੋਈ ਸਿਆਣਪ ਵਾਲੀ ਗੱਲ ਨਹੀਂ।
ਹੂੰ ਹੂੰ
ਤੋ ਇਸ ਕਰਕੇ ਪਾਰਟੀ ਨੇ ਡਿਸੀਜਨ ਆਪਣਾ ਆਲਮੋਸਟ ਉਹਨਾਂ ਨੇ ਪੈਨਲ ਗਿਆ ਸੀ ਛੇ ਬੰਦਿਆਂ ਦਾ, ਉਹਦੇ ਵਿੱਚ ਜਿਹਨੂੰ ਵੀ ਪਾਰਟੀ ਠੀਕ ਸਮਝੇਗੀ ਉਹਨਾਂ ਨੂੰ ਟਿਕਟ ਦੇ ਦਿਓ।
ਕਿਹੜੇ ਕਿਹੜੇ ਛੇ ਬੰਦੇ ਸੀ?
ਇਹ ਮੈਨੂੰ ਨਹੀਂ ਪਤਾ, ਪਰ ਛੇ ਬੰਦੇ ਉਹਨਾਂ ਨੇ ਇਹ ਪਤਾ ਲੱਗਾ ਵੀ ਉਹਨਾਂ ਨੇ ਸ਼ਾਰਟ ਲਿਸਟ ਕੀਤੀ ਹੈ ਤੇ ਉਹ ਛੇਆਂ ਦੀ ਲਿਸਟ ਗਈ ਹੈ।
ਹੂੰ ਯੁੱਧ ਨਸ਼ਿਆਂ ਦੇ ਵਿਰੁੱਧ ਨੂੰ ਕਿਵੇਂ ਦੇਖਦੇ ਹੋ? ਸਰਕਾਰ ਦਾ ਬਹੁਤ ਵੱਡਾ ਪ੍ਰੋਗਰਾਮ ਚੱਲ ਰਿਹਾ।
ਉਹ ਦੇਖੋ, ਇਹ ਐਵੇਂ ਖਰਚਾ, ਵੇਸਟੇਜ ਆਫ ਟਾਈਮ।
ਹੂੰ ਨਹੀਂ, ਨਸ਼ਾ ਚਲੇ ਜਾਵੇ ਸੂਬੇ ਚੋਂ ਬਾਹਰ, ਚੰਗੀ ਗੱਲ ਨਹੀਂ।
ਸੁਣੋ ਸੁਣੋ ਮੇਰੀ ਸੁਣੋ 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 ਸੁਣੋ, ਐਫਰਟ ਕਰਨਾ ਬਹੁਤ ਅੱਛੀ ਗੱਲ ਹੈ, ਅਸੀਂ ਇਸ ਗੱਲ ਤੇ ਸਰਕਾਰ ਦੇ ਨਾਲ ਆ, ਘੱਟੋ ਘੱਟ ਐਫਰਟ ਕੀਤਾ।
ਹੂੰ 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 ਹੂੰ
ਐਫਰਟ ਕੈਪਟਨ ਅਮਰਿੰਦਰ ਸਿੰਘ ਨੇ ਵੀ ਕੀਤਾ ਸੀ, ਜਦੋਂ ਉਹਨਾਂ ਨੇ ਉਹ ਬਣਾਏ ਸੀ ਵੀ ਕਿਹੜੇ ਫਰੈਂਡਸ, ਉਹ ਜਿਹੜੇ ਵੀ ਇੱਕ ਦੂਜੇ ਨੂੰ ਦੱਸੋ ਵੀ ਜੀ ਆ ਫਲਾਣਾ ਨਸ਼ਾ ਕਰਦਾ, ਉਹਦਾ ਰੋਕਿਆ ਜਾ ਸਕੇ।
ਹੂੰ ਹੂੰ
ਸਕੂਲਾਂ ਤੋਂ ਸ਼ੁਰੂ ਕੀਤਾ ਸੀ ਵੀ ਇਹ ਚੀਜ਼ ਅੱਠਵੀਂ ਨੌਵੀਂ ਤੋਂ ਸ਼ੁਰੂ ਹੁੰਦੀ ਹੈ। ਉਹ ਮੈਨੂੰ ਆਮ ਫੋਰਗੇਟਿੰਗ ਦਾ ਨੇਮ।
ਹੂੰ ਹੂੰ
ਤੇ ਉਸ ਤਰੀਕੇ ਨਾਲ ਉਹਨਾਂ ਨੇ ਹਰਪ੍ਰੀਤ ਸਿੰਘ ਸਿੱਧੂ ਐਡੀਸ਼ਨਲ ਡੀਜੀਪੀ ਦੇ ਥੱਲੇ ਉਸ ਵੇਲੇ ਇਹ ਸ਼ੁਰੂ ਕੀਤੀ ਸੀ ਸਕੀਮ।
ਹੂੰ
ਹਰ ਸਰਕਾਰ ਐਫਰਟ ਕਰਦੀ ਹੈ, ਕੋਈ ਨਹੀਂ ਚਾਹੁੰਦੇ ਵੀ ਸਾਡੇ ਸੂਬੇ ਦੇ ਵਿੱਚ ਇਹ ਇਸ ਕਿਸਮ ਦਾ ਭੈੜਾ ਨਸ਼ਾ ਔਰ ਇਹ ਚੀਜ਼ ਆਏ ਤੇ ਤੋਹਮਤ ਲੱਗੇ ਵੀ ਪੰਜਾਬੀ ਜੀ ਨਸ਼ੇ ਕਰਦੇ ਨੇ।
ਹੂੰ ਹੂੰ
ਪੰਜਾਬੀ ਬਰੇਵਰੀ ਲਈ, ਪੰਜਾਬੀ ਆਪਣੀ ਮਿਹਨਤ ਲਈ।
ਨਸ਼ਾ ਬਾਜਵਾ ਸਾਹਿਬ ਦਿੱਕਤ ਤਾਂ ਹੈ ਨਾ ਪੰਜਾਬ ਦੇ ਵਿੱਚ, ਨਸ਼ਾ ਤਾਂ ਹੈ, ਤੋਹਮਤ ਵਾਲੀ ਤੇ ਇਹਦੇ ਵਿੱਚ ਗੱਲ ਨਹੀਂ ਰਹਿ ਗਈ ਹੁਣ ਕੋਈ।
ਨਹੀਂ ਨੂੰ ਇਹ ਦੇਖੋ, ਤੋਹਮਤ ਨਹੀਂ ਹੁੰਦੀ ਹੈ ਜੇ ਕੋਈ ਬੰਦਾ ਸਮਝੇ ਤੇ it's a big stigma ਵੀ ਤੁਸੀਂ ਇੱਕ ਇੱਕ ਸੁਣੋ ਮੇਰੀ, ਇੱਕ ਮਿਹਨਤੀ, ਇੱਕ ਅਗਾਂਹ ਵਧੂ ਸੋਚ ਵਾਲੇ ਲੋਕ ਜਿਨ੍ਹਾਂ ਦੇ ਇਹ ਕਹਿਣ ਬਈ ਯਾਰ ਉਹ ਤੇ ਨਸ਼ੇ ਦੇ ਥੱਲੇ ਮਕੀ ਆ ਗਏ।
ਹੂੰ ਹੂੰ ਮੈਂ ਮਾਫੀ ਹੂੰ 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 ਹੂੰ
ਮੈਂ ਮੰਨਦਾ ਹਾਂ ਇਹ ਵੀ ਜਿਹੜਾ ਪਾਕਿਸਤਾਨੀ ਪਾਕਿਸਤਾਨੀ ਦੇਸ਼ ਉਹ ਲਾਗੇ ਸਾਡਾ ਦੁਸ਼ਮਣ ਬੈਠਾ, ਉਹਨਾਂ ਦੇ ਡਰੋਨ ਹੀ ਇਹਨਾਂ ਕੰਮਾਂ ਤੇ ਚੱਲਦੇ ਨੇ ਵੀ ਉਧਰ ਸੋਟਾ ਉਧਰ ਸੋਟਾ, ਤਾਂ ਕਿ ਕਿੰਨਾ ਵੀ ਪੁਲਿਸ, ਦੇਖੋ, you cannot be hundred percent performer, ਵੀ ਕਿਤੇ ਨਾ ਕਿਤੇ ਅਗਰ ਦਸ ਬਾਰਾਂ ਜਗ੍ਹਾ ਕੋਈ ਸੁੱਟੇਗਾ ਤੇ ਕੋਈ ਦੋ ਤਿੰਨ ਰਹਿ ਵੀ ਜਾਣਗੇ ਕਿਤੇ ਨਾ ਕਿਤੇ।
ਮੈਂ ਇੱਕ ਚੀਜ਼ ਐਡ ਐਡ ਹੂੰ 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 ਹੂੰ
ਸੋ ਇਹ ਚੀਜ਼ਾਂ ਕਿਸ ਤਰੀਕੇ ਨਾਲ ਐਰੈਡੀਕੇਟ ਹੋ ਸਕਦਾ ਹੈ ਨਸ਼ਾ, ਉਹ ਇੱਕੋ ਤਰੀਕੇ ਨਾਲ ਹੋ ਸਕਦਾ ਹੈ ਵੀ ਜਿਹੜਾ ਨਸ਼ਾ ਵੇਚਣ ਵਾਲੇ ਦਾ ਪ੍ਰੂਫ, ਐਵੇਂ ਕਿਸੇ ਗਰੀਬ ਨੂੰ ਧੱਕੇ ਨਾਲ ਨਾ ਕਰ ਦੇਣ।
ਹੂੰ
ਮੈਂ ਕਿ ਜਿੱਤੇ ਪੰਜ ਦਸ ਕੇਸਿਸ ਬਣ ਜਾਂਦੇ ਨੇ ਐਨਡੀਪੀਐਸ ਦੇ ਔਰ ਉਹ ਲੱਗਦਾ ਵੀ ਇਹ ਇਹ ਹੁਣ ਪ੍ਰੋਫੈਸ਼ਨਲੀ ਇਸੇ ਤੋਂ ਪਲਦਾ ਕਰਦਾ, ਉਹਦੀ ਜਾਇਦਾਦ ਉਹ ਨਹੀਂ, ਬਿਲਕੁਲ ਉਹਦੀ ਜਾਇਦਾਦ ਜ਼ਬਤ ਹੋਣੀ ਚਾਹੀਦੀ ਹੈ ਵਨਸ ਫॉर ਆਲ।
ਬੁਲਡੋਜ਼ਰ ਚੱਲਣਾ ਚਾਹੀਦਾ ਕਿ ਨਹੀਂ? ਹੂੰ
ਦੇਖੋ, ਆਫਟਰ ਆਲ ਉਹ ਕਮਾਈ ਕਾਹਦੇ ਲਈ ਕਰਦਾ ਹੈ?
ਹੂੰ
ਵੀ ਆਪਣੀ ਜਾਇਦਾਦ ਬਣਾ ਲੇ, ਸੁੱਖ ਹੋ ਜੇ, ਗਾਂਹ ਬੱਚਿਆਂ ਨੂੰ ਇਹਦਾ ਆਨੰਦ ਲੈਣ।
ਹੂੰ
ਤੇ ਜੇ ਉਹ ਚੀਜ਼ ਦਾ ਉਹਨੂੰ ਡਰ ਹੈ ਵੀ ਯਾਰ ਇਹ ਤਾਂ ਮੇਰੇ ਕੱਲ ਨੂੰ ਪ੍ਰੂਫ ਹੋ ਗਈ ਤਾਂ ਮੇਰਾ ਸਾਰਾ ਕੁਝ ਚੱਲ ਜਾਣਾ, ਮੈਂ ਨਹੀਂ ਸਮਝਦਾ ਵੀ ਲੋਕ ਫਿਰ ਇਸ ਬੰਨੇ ਤੁਰਨਗੇ।
ਹੂੰ ਹੂੰ
ਡਰ ਵੀ ਰਹੇਗਾ ਔਰ ਇਹਦੇ ਵਿੱਚ ਤੁਹਾਨੂੰ ਲਾਜ਼ ਇਹੋ ਜਿਹੇ ਬਣਾਉਣੇ ਚਾਹੀਦੇ ਨੇ, ਤੁਹਾਨੂੰ ਉਹ ਚੀਜ਼ ਇਹੋ ਜਿਹੀ ਕਰਨੀ ਚਾਹੀਦੀ ਜਿਹੜਾ ਆਟੋਮੈਟਿਕ ਉਹਦਾ ਜਿਹੜਾ ਅਸਰ ਹੈ ਤੁਹਾਨੂੰ ਦਿਖੇ।
ਹੂੰ ਹੂੰ ਠੀਕ ਹੈ, ਬਹੁਤ ਮਿਹਰਬਾਨੀ। ਤਾਂ ਫਤਿਹ ਜੰਗ ਸਿੰਘ ਬਾਜਵਾ ਇਸ ਵੇਲੇ ਖਾਸ ਤੌਰ ਤੇ ਸਾਡੇ ਨਾਲ ਬਣੇ ਹੋਏ ਸੀ। ਬਾਰਡਰ ਬੈਲਟ ਦੇ ਮੌਜੂਦਾ ਹਾਲਾਤ ਕਿਸ ਤਰ੍ਹਾਂ ਦੇ ਨੇ, ਕਿਉਂਕਿ ਖੁਦ ਦੇ ਪਰਿਵਾਰ ਜਿਹੜਾ ਬਾਰਡਰ ਤੋਂ ਬਿਲੋਂਗ ਕਰਦਾ, ਤਾਂ ਕਹਿੰਦੇ ਪੰਜਾਬੀਆਂ ਲਈ ਕੋਈ ਪਹਿਲੀ ਜੰਗ ਨਹੀਂ ਹੈਗੀ। ਪੰਜਾਬੀਆਂ ਦੇ ਵਿੱਚ ਇੱਕ ਵੱਖਰਾ ਉਤਸ਼ਾਹ ਸੀਗਾ ਆਪਣੇ ਦੇਸ਼ ਦੀ ਫੌਜ ਦਾ ਸਾਥ ਦੇਣ ਦਾ। ਤਮਾਮ ਮੁੱਦਿਆਂ ਤੇ ਗੱਲਬਾਤ ਹੋਈ ਹੈ, ਚਾਹੇ ਉਹ ਯੁੱਧ ਨਸ਼ਿਆਂ ਵਿਰੁੱਧ ਕਿਉਂ ਨਾ ਹੋਵੇ, ਜ਼ਿਮਨੀ ਚੋਣ ਨੂੰ ਲੈ ਕੇ ਕੀ ਬੀਜੇਪੀ ਦੀ ਅਗਲੀ ਰਣਨੀਤੀ ਰਹਿਣ ਵਾਲੀ ਆ, ਖੁੱਲ੍ਹ ਕੇ ਵਿਚਾਰ ਚਰਚਾ ਹੋਈ ਹੈ। ਕੈਮਰਾ ਪਰਸਨ ਰਮੇਸ਼ ਨਾਲ ਗਗਨ ਸ਼ੁਕਲਾ, daily post punjabi.